ਜੀ ਸਾਰਿਆਂ ਨੂੰ ਸਵਾਗਤ ਆ ਇੱਕ ਹੋਰ ਨਵੀਂ ਵੀਡੀਓ 'ਚ। ਤੇ ਲੱਗੇ ਹੋਏ ਆ ਕਰਾਉਣ ਮੱਕੀ ਦੇ ਸਪਰੇਅ ਜੀ ਤਾਕਤ ਦੀ, ਤੇ ਲੱਗੇ ਹੋਏ ਨੇ ਬੰਦੇ ਦੋ ਜਾਣੇ। ਮੱਕੀ ਦੀ ਹਾਈਟ ਜ਼ਿਆਦਾ ਹੋਣ ਕਰਕੇ ਥੋੜੀ ਔਖੀ ਹੋਊਗੀ। ਉਹ ਬੰਦਾ ਤਾਂ ਦੀਂਦਾ ਹੀ ਨਹੀਂ ਵਿੱਚ ਸਪਰੇਅ ਕਰਦਾ, ਦੇਖੋ ਕੱਲੀ ਨਿਊਜ਼ ਲਈ ਦੀਂਦੀ ਆ। ਬਾਕੀ ਇਧਰੋਂ ਪਾਣੀ ਵੀ ਪੈ ਰਿਹਾ ਮੱਕੀ ਨੂੰ। ਇਹ ਆਪਣਾ ਤੇਰਾਂ ਅਠਾਹਠ ਬੀਜ ਆ ਤੇ ਆਪਾਂ ਸਪਰੇਅ ਕਰੀ ਆ ਜਿੰਕ ਦੀ, ਦੋ ਕਿਲੋ ਯੂਰੀਆ ਪਾਇਆ ਵਿੱਚ ਤੇ ਡਾਈ ਆ ਡੇਢ ਕੁ ਕਿਲੋ, ਸਵਾ ਕਿਲੋ, ਡੇਢ ਕਿਲੋ ਦਾ ਗੇੜ ਕਿੱਲੇ ਦਾ। ਤੇ ਮੱਕੀ ਪੂਰੀ ਵਧੀਆ ਖੜੀ ਆ, ਵਧੀਆ ਗਰੋਥ ਕਰੀ ਆ ਮੱਕੀ ਨੇ। ਜਦੋਂ ਬਿਜਾਈ ਕਰੀ ਤੀ ਮੱਕੀ ਦੀ ਜਾਂ ਥੋੜ੍ਹੀ ਜਿਹੀ ਮਨ ਨੂੰ ਨਹੀਂ ਲੱਗਦੀ ਤੀ, ਹੁਣ ਥੋੜ੍ਹੀ ਜਿਹੀ ਵਧੀਆ ਹੀ ਲੱਗਣ ਲੱਗੀ ਆ ਜਦੋਂ ਬੜੀ ਹੋ ਗਈ। ਇਹ ਹੋ ਚੱਲੀ ਪਚਵੰਜਾ ਕੁ ਦਿਨ ਦੀ ਹੋ ਗਈ ਤੇ ਪਹਿਲੀ ਵਾਰ ਇਹ ਲਾਈ ਆ ਆਪਾਂ ਇਹ ਮੱਕੀ ਨਹੀਂ। ਅੱਗੇ ਅਠਾਰਾਂ ਨੜਿਨਵੇਂ, ਅਠਾਰਾਂ ਨੱਬੇ, ਬਾਨਵੇਂ ਜ਼ੀਰੋ ਅੱਠ ਇਹਦੀ ਬਿਜਾਈ ਕਰਦੇ ਹੁੰਦੇ ਸੀ। ਐਤਕੀ ਮੈਂ ਕਿਹਾ ਵੀ ਚਲੋ ਤੇਰਾਂ ਅਠਾਹਠ ਬੀਜ ਕੇ ਦੇਖ ਲੈਂਦੇ ਆ। ਝਾੜ ਇਹਦਾ ਵੀ ਵਧੀਆ, ਪੈਂਹਠ ਤੋਂ ਸੱਤਰ ਕੁਆਂਟਲ ਤੱਕ ਨਿਕਲ ਆਉਂਦੀ ਆ ਗਿੱਲੀ। ਜਿੱਦਾਂ ਦੀ ਕਿਸਮ ਅਠਾਰਾਂ ਨੜਿਨਵੇਂ ਆ, ਉਹੀ ਚੀਜ਼ ਆ ਸੇਮ ਏ। ਦੇਖੋ ਚੱਲਦੀ ਸਪਰੇਅ। ਥੋੜ੍ਹੀ ਜਿਹੀ ਪਹਿਲਾਂ ਹੁੰਦੀ ਸੀ ਦਸ ਕੁ ਦਿਨ, ਤੇ ਸਪਰੇਅ ਵਾਲੇ ਬਾਗੇ ਰੀਪਰਾਂ ਤੇ, ਇਸੇ ਕਰਕੇ ਬੰਦੇ ਨਹੀਂ ਮਿਲੇ ਦੀ ਇਹਨਾਂ ਨੂੰ। ਹੁਣ ਟਾਈਮ ਲੱਗਿਆ ਦੀ ਅੱਜ, ਤਾਂ ਥੋੜ੍ਹੀ ਜਿਹੀ ਲੇਟ ਹੋ ਗਈ। ਚਲੋ ਹੋ ਜਾਣੀ ਆ ਇਹ ਵੀ ਸਾਰੀ ਉਹ। ਤੇ ਰਾਤ ਪੈ ਗਈਆਂ ਦੀ ਥੋੜ੍ਹੀਆਂ ਜਿਹੀਆਂ ਕਣੀਆਂ ਜੀਆਂ, ਤੇ ਅੱਜ ਰੀਪਰ ਚਲਾਵਾਂਗੇ ਥੋੜ੍ਹਾ ਜਿਹਾ ਲੇਟ, ਪਿੰਡੇ ਚਲਾਉਣਾ ਹੈ। ਹੈਗਾ ਦਸ ਬਾਰਾਂ ਕਿੱਲਿਆਂ ਦਾ ਗੇੜ। ਤੇ ਕੱਲ੍ਹ ਬਣਾਇਆ ਏ ਤੀ ਇੱਧਰ ਨਾਲ ਦੇ ਪਿੰਡੇ ਚੱਲਦਾ ਤੀ, ਉਹ ਚੱਲਿਆ ਪੈਂਤੀ ਚਾਲੀ ਟਰਾਲੀਆਂ ਦਾ ਗੇਟ ਬਣਾਤਾ। ਬਾਕੀ ਰੀਪਰ ਕੋਲ ਜਾ ਕੇ ਵੀ ਦਿਖਾਉਨੇ ਆ। ਤੇ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਕਿਸੇ ਵੀਰ ਨੇ ਨਹੀਂ ਕਰਿਆ। ਜੀ ਰੀਪਰ ਕੋਲ ਤੇ ਚੱਲਦਾ ਰੀਪਰ। ਤੇ ਸਵੇਰੇ ਥੋੜ੍ਹਾ ਜਿਹਾ ਲੇਟ ਚਲਾਇਆ ਤੀ, ਰਾਤ ਕਣੀਆਂ ਜਿਹੀਆਂ ਪੈ ਗਈਆਂ ਤੀ, ਉਹਦੇ ਕਰਕੇ ਲਾਣ ਥੋੜ੍ਹਾ ਜਿਹਾ ਨਰਮ ਤੀ। ਤੇ ਬਾਕੀ ਸਵੇਰ ਦਾ ਆਹ ਖੇਤ ਬਣਾਤਾ ਆਪਾਂ ਇੱਕ, ਤੇ ਚੱਲਦੀ ਹੋਊਗੀ ਛੇਵੀਂ ਸੱਤਵੀਂ ਟਰਾਲੀ ਦਾ ਗੇੜ ਹੋਊਗਾ ਸਵੇਰ ਦਾ। ਤੇ ਆ ਮੈਨੂੰ ਲੱਗਦਾ ਸੱਤਵੀਂ ਟਰਾਲੀ ਭਰ ਗਈ ਹੋਣੀ ਆ। ਟਾਈਮ ਹੋ ਚੱਲਿਆ ਇੱਕ ਵੱਜ ਚੱਲਿਆ ਦੁਪਹਿਰ ਦਾ।
ਬਾਕੀ ਸਫਾਈ ਵਧੀਆ ਰੀਪਰ ਦੀ, ਦੇਖੋ ਪੂਰਾ ਐਨ ਰਗੜਿਆ ਪਿਆ ਖੇਤ ਤੇ ਲਾਣ ਵੀ ਵਧੀਆ। ਇੱਧਰ ਬਣੀ ਜਾਂਦੀਆਂ ਨੇ ਢਾਈ ਤਿੰਨ ਟਰਾਲੀਆਂ ਤੂੜੀ ਦੀਆਂ। ਜ਼ਿਮੀਦਾਰਾ ਰੀਪਰ ਜ਼ਿਆਦਾ ਭਰ ਦਿੰਦੇ ਨੇ ਟਰਾਲੀ, ਉਹਦੇ ਕਰਕੇ ਆਹ ਭਰ ਜਾਂਦਾ ਭੂਖਣਾ ਜਿਹਾ। ਦੇਖੋ ਕਿਵੇਂ ਭਰਿਆ ਪਿਆ। ਕਹਿਣਾ ਪਊਗਾ ਇਹਨਾਂ ਨੂੰ, ਨਹੀਂ ਪੱਖੇ ਚੋਕ ਹੋ ਜਾਣਾ ਨੇ ਰੀਪਰ ਦੇ। ਉਹ ਟਰਾਲੀ ਥੋੜੀ ਜਿਹੀ ਘੱਟ ਭਰਿਆ ਕਰੋ, ਉਹ ਬੰਦ ਦਾ ਹੋਇਆ ਪਿਆ ਭੂਖਣਾ ਜਿਹਾ।
ਕੀ ਹੋ ਗਿਆ?
ਆ ਭਾਫ ਹੀ ਬੰਦ ਹੋ ਜਾਂਦੀ ਆ ਟਰਾਲੀ ਦੀ, ਬੰਦ ਕਰ ਦਿਆ ਕਰੋ, ਭੂਖਣਾ ਜਿਹਾ ਭਰਿਆ ਪਿਆ।
ਉਹ ਉਹਨਾਂ ਕਾ ਤਾਂ ਹੁੰਦਾ ਹੀ ਆ, ਫਿਰ ਤਾਂ ਦੱਬ ਜਾਣਾ ਟਰਾਲੀ, ਅਗਲਾ ਕਹਿੰਦਾ ਘੱਟ ਭਰਦਾ ਫਿਰ।
ਉਹ ਜਾਂ ਚਲਾਏਗਾ ਉਹਨੇ ਜਾਮ ਹੋ ਜਾਣਾ, ਹੁਣ ਤੂੜੀ ਕੱਢਣੀ ਪਊਗੀ। ਆਉਣ ਦੇ, ਆਉਣ ਦੇ, ਇੱਧਰ ਰੱਖ ਕੇ ਆਉਣ ਦੇ, ਇੱਧਰ ਨੂੰ, ਇੱਧਰ ਨੂੰ। ਉੱਪਰ ਚੱਕ ਲਾ, ਉੱਪਰ, ਬਸ ਉੱਪਰ ਚੱਕ ਦੇ, ਉੱਪਰ ਚੱਕ ਦੇ, ਉੱਪਰ ਉੱਪਰ ਚੱਕ ਲਾ ਲਿਫਟ। ਚੱਕ ਕੇ ਬਾਅਦ ਦੇਖਾ ਰਹੂ ਤੇਰੇ ਚ ਕਿੰਨਾ ਕੁ ਜ਼ੋਰ ਆ, ਤਾਂ ਹੀ ਪਤਾ ਲੱਗੂਗਾ ਹੈਲਪਰੀ ਬੰਦੇ ਦਾ।
ਉਹ ਹਰ ਔਰ ਚੱਕ ਚੱਕ ਔਰ ਚੱਕ ਦਿਖਾਓ ਨਾ ਤੂੰ ਤਾਂ
ਵਾਹ, ਹੁਣ ਜੇ ਮੈਂ ਨਾ ਹੁੰਦਾ ਉਰੇ ਫੇਰ।
ਫੇਰ ਤਾਂ ਉਧਰ ਕਟਾਉਣਾ ਸੀ, ਤੂੰ ਤਾਂ ਸਿੱਧਾ ਇਧਰ ਲਿਆ।
ਲੈ
ਚਲਾ ਜਾ ਯਾਰ ਮੇਰੇ ਭਾਈ, ਜਲਦੀ ਕਰ।
ਥੋੜਾ ਜਿਹਾ ਪਿੱਛੇ ਕਰਾ ਲਾ, ਔਰ ਉਹ ਪਰੇ ਰੱਖਿਆ ਕਰ, ਉਂਗਲੀਆਂ ਵੱਢ ਦੂ ਤੇਰੀਆਂ।
थोड़ा सा पीछे करा, पीछे पीछे
ਉਹ ਮੂਹਰੇ ਪਿੱਛੇ ਕਰਤਾ।
पीछे।
ਆਉਣ ਦੇ, ਥੋੜਾ ਪਿੱਛੇ ਆਉਣ ਦੇ ਬਸ। ਨਾਲੇ ਆ ਖਾਲੀ ਕਰ ਦਿਆ ਕਰੋ ਦਾਣੇ ਵਾਲਾ ਟਾਪਾ, ਗਾਂ ਵਾਲੇ ਗੇੜੇ ਕਰਦੀ। ਹੁਣ ਚੱਲਦਾ ਟਮਾਟਰੀ।
ਮੈਨੂੰ ਲੱਗਦਾ ਜ਼ਿਆਦਾ ਹੀ ਰੇਤ ਤੇ ਛੱਡੀ ਫਿਰਦਾ, ਪੰਦਰਾਂ ਸੌ ਚੱਕਰ ਤੇ ਚਲਾਈ ਜਾਵੇ ਵਾਧੂ ਆ। ਪੈ ਰਿਹਾ ਜੀ ਮੱਕੀ ਨੂੰ ਪਾਣੀ, ਤੇ ਬਾਕੀ ਰਾਤ ਵੀ ਮੀਂਹ ਪੈ ਗਿਆ ਕਾਫੀ, ਤੇ ਗੋਲਿਆਂ ਤੋਂ ਬਚਾ ਰਿਹਾ ਏ। ਤੇ ਕੁਛ ਕੱਲ੍ਹ ਦਿਨ ਚ ਪੈ ਗਿਆ ਸੀ, ਤੇ ਇੰਨਾ ਜ਼ਿਆਦਾ ਵੀ ਨਹੀਂ ਪਿਆ ਹੈਗਾ। ਬਾਕੀ ਚੱਲ ਰਿਹਾ ਮੱਕੀ ਨੂੰ ਪਾਣੀ, ਸਪਰੇਅ ਕਰਾਤੀ ਤੀ ਆਪਾਂ ਇਹ ਤੇ ਕੱਲ੍ਹ। ਆਹ ਪਲਾਟ ਨੂੰ ਪੈ ਰਿਹਾ, ਤੇ ਇਦੋਂ ਬਾਅਦ ਫਿਰ ਇੱਧਰ ਨੂੰ ਛੱਡਾਂਗੇ। ਬਾਕੀ ਹੁਣ ਹੋ ਗਿਆ ਮੌਸਮ ਸਾਫ਼, ਧੁੱਪਾਂ ਨਿਕਲੀ ਹੋਈ ਆ। ਬਾਕੀ ਦੇਖਦੇ ਆ ਸੁੰਡੀ ਦੀ ਦਵਾਈ ਵਿੱਚ ਪਾਈ ਤੀ ਵੀ ਰਿਜ਼ਲਟ ਦਿੰਦੀ ਆ ਜਾਂ ਨਹੀਂ। ਡੈਲੀਗੇਟ ਡੈਲੀਗੇਟ ਪਾਈ ਤੀ। ਆਹ ਦੇਖੋ ਕਿਵੇਂ ਖਾਦੇ ਪਏ ਨੇ ਪੱਤੇ। ਬਾਕੀ ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਇਹ ਜੀ ਮਾਜਰੇ ਵਾਲੀ ਮੋਟਰ ਵੀ ਮੱਕੀ ਨੂੰ, ਤੇ ਇੱਧਰਲਾ ਸਾਰਾ ਹੀ ਪਲਾਟ ਭਰਿਆ ਗਿਆ ਸੀ ਆਪਣਾ ਛੇ ਕਿੱਲਿਆਂ ਦਾ, ਤੇ ਆਹ ਪਲਾਟ ਨੂੰ ਚੱਲ ਰਹੀ ਆ। ਤੇ ਅੱਧਾ ਘੰਟਾ ਹੋਰ ਚੱਲੂਗੀ, ਫਿਰ ਸਾਢੇ ਅੱਠ ਵਜੇ ਭੱਜ ਜਾਂਦੀ ਆ। ਬਾਕੀ ਪਿੰਡ ਵੀ ਚੱਲੇ ਰਹੀ ਆ ਮੋਟਰ। ਮੋਟਰ ਤੇ ਬੈਠੇ ਨੇ ਰੀਪਰ ਵਾਲੇ ਬੰਦੇ, ਤੂੜੀ ਬਣਾਉਂਦੇ ਨੇ। ਆਪਣੇ ਨਾਲ ਦੀ ਮੋਟਰ ਵਾਲੇ ਨੇ ਬਿਠਾਏ ਹੋਏ ਨੇ, ਉਹਨਾਂ ਦੀ ਉਹ ਤੂੜੀ ਬਣਦੀ ਆ। ਬਾਕੀ ਮਾਰਦੇ ਆ ਦੂਈ ਮੱਕੀ ਕੋਲ ਵੀ ਗੇੜਾ ਜਾ ਕੇ, ਜਿਹੜੀ ਆਪਾਂ ਚਿਪਸੋਨਾ ਬੰਨ ਆਲੂ ਪੱਟ ਕੇ ਬੀਜੀ ਦੀ ਅਠਾਰਾਂ ਨੜਿਨਵੇਂ।